Moosewala ਦੇ ਨਵੇਂ ਗੀਤ ਡ੍ਰਿਪੀ ਨੇ ਚਾਰੇ ਪਾਸੇ ਧੂਮਾਂ ਮਚਾਈਆਂ ਹੋਈਆਂ ਹਨ। ਗੀਤ ਦੀ ਬਿਲਬੋਰਡ ਉੱਤੇ ਵੀ ਐਂਟਰੀ ਹੋ ਚੁੱਕੀ ਹੈ। ਗੀਤ 80ਵੇਂ ਨੰਬਰ ਉੱਤੇ ਰੈਂਕ ਕਰ ਰਿਹਾ ਹੈ। ਜਿੱਥੇ ਅਜੇ ਡ੍ਰਿਪੀ ਦਾ ਖੁਮਾਰ ਹੀ ਸਰੋਤਿਆਂ ਦੇ ਦਿਲਾਂ 'ਚੋਂ ਨਹੀਂ ਉਤਰਿਆ ਸੀ, ਸਿੱਧੂ ਦੀ ਟੀਮ ਵੱਲੋਂ ਇੱਕ ਹੋਰ ਗੀਤ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦਾ ਕਿ ਪੋਸਟਰ ਵੀ ਸ਼ੇਅਰ ਕੀਤਾ ਗਿਆ ਹੈ। ਗੀਤ ਨੂੰ ਫਰਵਰੀ ਮਹੀਨੇ ਹੀ ਰਿਲੀਜ਼ ਕੀਤਾ ਜਾਵੇਗਾ, ਪਰ ਅਜੇ ਐਗਜ਼ੈਕਟ ਤਰੀਕ ਦਾ ਐਲਾਨ ਨਹੀਂ ਹੋਇਆ ਹੈ। ਦੂਜੇ ਬੰਨੇ Moosewala ਦੇ ਸਾਥੀ ਸੰਨੀ ਮਾਲਟਨ ਨੇ ਦੱਸਿਆ ਕਿ ਡ੍ਰਿਪੀ ਨਾਲ ਸਿੱਧੂ ਨੇ ਮੈਨੂੰ 17-18 ਗੀਤ ਹੋਰ ਭੇਜੇ ਸਨ। ਆ ਸੁਣੋ।
ਭਰਾ ਤੋਂ ਬਗੈਰ ਕੰਮ ਬਹੁਤ ਔਖਾ ਹਨਾ। ਮੈਂ ਦੱਸ ਨਹੀਂ ਸਕਦਾ, ਮੈਂ ਇੱਥੇ ਦਾ ਬੈਠਾ ਰਵਾਂ, ਗੱਲ ਕਰੀ ਜਾਵਾਂ ਤੁਹਾਡੇ ਨਾਲ ਕਿ ਕੀ ਕੀ ਮੇਰੇ ਨਾਲ ਹੁੰਦਾ ਰਹਿੰਦਾ ਦਿਨੋਂ ਦਿਨ ਹਨਾ, ਕਿ ਜਦੋਂ ਮੈਂ ਮੋਮੈਂਟਮ ਜਾਂ ਸਪੀਡ ਫੜਦਾ ਫਿਰ ਮੈਨੂੰ ਕਈ ਵਾਰੀ ਲੱਗਣ ਲੱਗ ਜਾਂਦਾ ਕਿ ਆ ਭਰਾ ਹੈ ਨਹੀਂ ਜੀ, ਐ ਨਹੀਂ ਕਰਦਾ। 2022 ਮਈ ਚ ਮੈਨੂੰ ਗਾਣਾ ਭੇਜਿਆ ਸੀ ਬਾਈ ਨੇ ਹਨਾ। ਉਦੋਂ ਮੈਨੂੰ ਬਾਈ ਨੇ ਮੈਨੂੰ ਆਲਮੋਸਟ ਜਿਵੇਂ 15-18 ਗਾਣੇ ਭੇਜੇ ਸੀ ਲਗਾਤਾਰ।
ਚੁੱਕ ਦਿਆਂਗੇ, ਮੈਂ ਕੀ ਕਹਿੰਦਾ, ਚੁੱਕ ਦਿਆਂਗੇ।